ਚੰਡੀਗੜ੍ਹ ਦੇ ਵਿੱਚ 24 ਘੰਟੇ ਕੰਮਕਾਰ ਚੱਲੇਗਾ, ਭਾਵ ਚੰਡੀਗੜ੍ਹ ਦੇ ਵਿੱਚ 24 ਘੰਟੇ ਜਿਹੜੀਆਂ ਦੁਕਾਨਾਂ ਨੇ ਉਹ ਖੁੱਲ੍ਹੀਆਂ ਰਹਿਣਗੀਆਂ। ਹਾਲਾਂਕਿ ਇਹ ਦੁਕਾਨਾਂ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ। ਉੱਥੇ ਹੀ ਜਿਹੜੀ ਦੁਕਾਨਾਂ ਦਾ ਜ਼ਿਕਰ ਹੈ ਉਸ ਦੇ ਵਿੱਚ ਕੱਪੜਿਆਂ ਦੀ ਦੁਕਾਨਾਂ ਹੋ ਗਈਆਂ, ਜਿਹੜੇ ਬੂਟ ਦੀ ਦੁਕਾਨ ਹੋ ਗਏ ਜਾਂ ਅਸੈਸਰੀ ਦੀ ਦੁਕਾਨ ਹੋ ਗਏ, ਰੈਸਟੋਰੈਂਟ ਹੋ ਗਏ, ਇਹਨਾਂ ਨੂੰ ਲੈ ਕੇ ਜ਼ਿਕਰ ਕੀਤਾ ਗਿਆ। ਤੇ ਖਾਸ ਤੌਰ ਤੇ ਇਸ ਨੋਟੀਫਿਕੇਸ਼ਨ ਦੇ ਵਿੱਚ ਇਹ ਜ਼ਿਕਰ ਜ਼ਰੂਰ ਕੀਤਾ ਗਿਆ ਕਿ ਜਿਹੜੇ ਬਾਰ ਨੇ ਤੇ ਰੈਸਟੋਰੈਂਟ ਨੇ ਉਹਨਾਂ ਦਾ ਜਿਹੜਾ ਤੈਅ ਸਮਾਂ ਉਹ ਪਹਿਲਾਂ ਵਾਲਾ ਹੀ ਰਹੇਗਾ, ਉਹਨਾਂ ਦੇ ਵਿੱਚ ਕੋਈ ਬਦਲਾਅ ਨਹੀਂ ਹੈਗਾ। ਤੇ ਜਿਹੜਾ ਬਦਲਾਅ ਕੀਤਾ ਗਿਆ ਉਹ ਬਾਕੀ ਦੀਆਂ ਦੁਕਾਨਾਂ ਨੇ ਜਿਹੜੀਆਂ ਅਸੈਸਰੀ ਨੂੰ ਲੈ ਕੇ, ਸ਼ਾਪਸ ਨੂੰ ਲੈ ਕੇ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਸ਼ਾਪਸ ਆਉਂਦੇ ਨੇ ਉਹਨਾਂ ਨੂੰ ਲੈ ਕੇ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਉਹ ਦੁਕਾਨਦਾਰ ਹੁਣ 24 ਘੰਟੇ ਜਿਹੜੀਆਂ ਆਪਣੀ ਦੁਕਾਨਾਂ ਨੇ ਖੁੱਲ੍ਹੀਆਂ ਰੱਖ ਸਕਣਗੇ ਤੇ ਕੰਮਕਾਰ ਕਰ ਸਕਣਗੇ। ਤੇ ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਇੱਕ ਗਾਈਡਲਾਈਨ ਜਾਰੀ ਕੀਤੀ ਗਈ ਹੈ ਕਿ ਜਿਹੜੇ ਦੁਕਾਨਦਾਰ 24 ਘੰਟੇ ਆਪਣੀ ਦੁਕਾਨ ਖੁੱਲ੍ਹੀ ਰੱਖਣਾ ਚਾਹੁੰਦੇ ਨੇ ਉਹ ਮਨਜ਼ੂਰਸ਼ੁਦਾ ਹੋਣੇ ਚਾਹੀਦੇ ਨੇ, ਤਸਦੀਕਸ਼ੁਦਾ ਹੋਣੇ ਚਾਹੀਦੇ ਨੇ। ਨਾਲ ਹੀ ਉਹਨਾਂ ਨੂੰ ਇੱਕ ਹਦਾਇਤ ਹੈ, ਇੱਕ ਨੋਟੀਫਿਕੇਸ਼ਨ ਹੈ, ਉਸ ਦਾ ਜਿਹੜਾ ਪਾਲਣਾ ਉਹ ਕਰਨਾ ਪਵੇਗਾ, ਉਹਨਾਂ ਨੂੰ ਫੀਸ ਅਦਾ ਕਰਨੀ ਪਵੇਗੀ।